ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਆਪਾਂ ਨੂੰ ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਥੱਲੇ ਕੁਝ ਕਮੈਂਟ ਆਏ, ਉਹਨਾਂ ਕਮੈਂਟਾਂ ਦੇ ਜਵਾਬ ਦਵਾਂਗੇ ਤੇ ਪੇਪਰਾਂ ਬਾਰੇ ਗੱਲ ਕਰਾਂਗੇ, ਕਿੱਥੋਂ ਕਿੱਥੋਂ ਪੇਪਰ ਜਿਹੜੇ ਆ ਨਿਕਲ ਰਿਹਾ, ਇਹਦੇ ਬਾਰੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਹਰ ਵਾਰ ਤਰ੍ਹਾਂ ਕਹਿਣਾ ਹੁੰਦਾ ਵਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਵੀਡੀਓ ਸਵਾਲ ਆਇਆ ਵਾ, ਬਾਈ ਜੀ ਸਾਲ ਵਾਲੇ ਪੇਪਰ ਦਾ ਦੱਸੋ ਕਿ ਨਿਕਲ ਰਿਹਾ ਕਿ ਨਹੀਂ, ਕੋਈ ਅਪਡੇਟ ਹੈ? ਸਾਨੂੰ ਕੋਈ ਅਪਡੇਟ ਨਹੀਂ ਮਿਲ ਰਹੀ। ਹਾਂਜੀ ਵੀਰ ਜੀ, ਇਹ ਸਾਲ ਵਾਲੇ ਪੇਪਰ ਵਾ ਨਿਕਲ ਰਹੇ ਆ, ਜਿਹੜੇ ਦਸੰਬਰ 'ਚ ਭਰੇ ਗਿਆ ਸੀ ਪੇਪਰ ਸਾਲ ਵਾਲੇ, ਠੀਕ ਹੈ, ਉਹਨਾਂ ਦਾ ਵੀ ਜਿਹੜਾ ਕੋਟਾ ਵਾ ਹੁਣ ਤੁਹਾਨੂੰ ਪਤਾ ਵਾ ਕਿ ਇਹ ਉਨੱਤੀ ਸੌ ਦਾ ਕੋਟਾ ਵਧਿਆ ਵਾ, ਉਹ ਵੀ ਪੇਪਰ ਨਿਕਲਣੇ ਸ਼ੁਰੂ ਹੋ ਜਾਣੇ ਆ। ਤੇ ਜਿਹੜੇ ਜਿਨ੍ਹਾਂ ਨੇ ਪੇਪਰ ਭਰਿਆ ਦੋ ਹਜ਼ਾਰ ਚੌਵੀ ਦੇ ਵਿੱਚ, ਉਹਨਾਂ ਦੇ ਪੇਪਰ ਵੀ ਨਿਕਲ ਰਹੇ ਆ ਸਾਲ ਵਾਲੇ। ਉਸ ਤੋਂ ਬਾਅਦ ਇੱਕ ਵੀਰ ਦਾ ਮੈਸੇਜ ਆਇਆ, ਕਮੈਂਟ ਆਇਆ, ਵੀਰ ਨੇ ਕਿਹਾ ਵਾ ਬਾਈ ਅਬ ਦੁਬਾਰਾ ਪੇਪਰ ਕਬ ਨਿਕਲेंगे? ਹਾਂਜੀ ਵੀਰ ਜੀ, ਦੁਬਾਰਾ ਪੇਪਰ ਜਿਹੜੇ ਓਪਨ ਹੋਣੇ ਆ, ਹੱਲੇ ਇਹਦੇ ਬਾਰੇ ਕੋਈ ਵੀ ਅਪਡੇਟ ਨਹੀਂ ਆਈ ਕਿ ਜਿਹੜੇ ਕੋਈ ਤਰੀਕ ਨਹੀਂ ਆਪਾਂ ਕਹਿ ਦਈਏ, ਕਿਉਂਕਿ ਹਲੇ ਤੁਹਾਨੂੰ ਪਤਾ ਕਿ ਦਸੰਬਰ ਵਾਲੇ ਪੇਪਰ ਹੀ ਹਲੇ ਪਏ ਨਿਕਲਣ ਦੇ ਪਏ ਵਾ, ਠੀਕ ਹੈ, ਉਹਨਾਂ ਦਾ ਕੋਟਾ ਵੀ ਵਧਾ ਤਾ ਇਹਨਾਂ ਨੇ, ਤੇ ਨਾਲੇ ਜਿਹੜੇ ਪੇਪਰ ਦੋ ਹਜ਼ਾਰ ਚੌਵੀ ਜਿਨ੍ਹਾਂ ਨੇ ਭਰੇ ਸੀ ਉਹਨਾਂ ਦਾ ਵੀ ਪੇਪਰ ਹਲੇ ਨਿਕਲਣ ਵਾਲੇ ਪਏ ਵਾ। ਇਸ ਕਰਕੇ ਨਵੇਂ ਪੇਪਰਾਂ ਬਾਰੇ ਹਾਲੇ ਕੋਈ ਵੀ ਅਪਡੇਟ ਨਹੀਂ ਹੈਗੀ, ਅਗਲੇ ਸਾਲ ਹੀ ਮੇਰੇ ਹਿਸਾਬ ਨਾਲ ਪੇਪਰ ਨਿਕਲਣਗੇ, ਉਸ ਤੋਂ ਪਹਿਲਾਂ ਕੋਈ ਵੀ ਚਾਂਸ ਨਹੀਂ ਹੈਗੇ। ਤੇ ਜੇਕਰ ਕੋਈ ਆਪਾਂ ਨੂੰ ਅਪਡੇਟ ਮਿਲੂਗੀ ਤੇ ਆਪਾਂ ਤੁਹਾਨੂੰ ਜ਼ਰੂਰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਦੱਸਾਂਗੇ। ਉਸ ਤੋਂ ਬਾਅਦ ਇੱਕ ਵੀਰ ਦਾ ਮੈਸੇਜ ਆਇਆ, ਵੀਰ ਜੀ ਅਪਾਇੰਟਮੈਂਟ ਨੂਲਾ ਔਸਤਾ ਐਕਸਪਾਇਰ ਹੋਣ ਤੋਂ ਬਾਅਦ ਦੀ ਮਿਲੇ ਤਾਂ ਕੀ ਹੱਲ ਹੋਏਗਾ? ਵੀਰ ਜੀ ਇਹਦਾ ਹੱਲ ਇਹ ਵਾ ਕਿ ਤੁਹਾਨੂੰ ਐਕਸਪਾਇਰ ਜੇਕਰ ਤੁਹਾਡਾ ਹੋ ਜਾਂਦਾ ਨੂਲਾ ਔਸਤਾ, ਫਿਰ ਤੁਹਾਡਾ ਨੂਲਾ ਔਸਤਾ ਵਾ ਉਹਨੂੰ ਤੁਸੀਂ ਰੀਨਿਊ ਕਰਾਉਣਾ ਪੈਣਾ ਨੂਲਾ ਔਸਤਾ। ਉਹ ਤੁਸੀਂ ਵੀ ਐਫ ਐਸ ਵਾਲਿਆਂ ਨਾਲ ਗੱਲ ਕਰਕੇ ਜਾਂ ਆਪਣੇ ਏਜੰਟ ਨਾਲ ਗੱਲ ਕਰਕੇ ਜਿੱਥੋਂ ਤੁਸੀਂ ਅਪਾਇੰਟਮੈਂਟ ਲਈ ਆ, ਤੁਸੀਂ ਆਪਣਾ ਜਿਹੜਾ ਵਾ ਨੂਲਾ ਔਸਤਾ ਵਾ ਰੀਨਿਊ ਕਰਾ ਸਕਦੇ ਜੇ, ਤੇ ਫਿਰ ਤੁਸੀਂ ਦੁਬਾਰਾ ਆਪਣਾ ਨੂਲਾ ਔਸਤਾ ਉੱਥੇ ਕਰ ਸਕਦੇ ਜੇ। ਇਹ ਨਹੀਂ ਕਿ ਤੁਸੀਂ ਤੁਹਾਡਾ ਐਕਸਪਾਇਰ ਹੋਇਆ, ਤੁਸੀਂ ਐਕਸਪਾਇਰ ਨਹੀਂ ਤੁਸੀਂ ਨੂਲਾ ਔਸਤਾ ਉੱਥੇ ਖੜ ਸਕਦੇ, ਠੀਕ ਆ। ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਮੈਸੇਜ ਆਇਆ, ਵਰੋਨਾ ਤੋਂ ਪੇਪਰ ਭਰੇ ਸੀ ਸੀਜ਼ਨਲ ਨੌ ਵੱਜ ਕੇ ਪੰਜ ਮਿੰਟ ਤੇ ਇਕਵੰਜਾ ਸਕਿੰਟ, ਕੀ ਚਾਂਸ ਹੈਗੇ ਆ, ਕੋਟੇ 'ਚ ਨਾਮ ਆਇਆ?
ਲਾਸਟ ਟਾਈਮਿੰਗ ਕੀ ਆ ਵਰੋਨਾ ਦੀ? ਵੀਰ ਜੀ, ਲਾਸਟ ਟਾਈਮਿੰਗ ਕੋਈ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਕੀ ਚੱਲ ਰਿਹਾ ਵਾ, ਜਿਨ੍ਹਾਂ ਨੇ ਨੌ ਵੱਜ ਕੇ ਇੱਕ ਮਿੰਟ ਦੋ ਮਿੰਟ 'ਤੇ ਭਰੇ ਉਹਨਾਂ ਦੇ ਪੇਪਰ ਨਹੀਂ ਨਿਕਲੇ, ਜਿਨ੍ਹਾਂ ਨੇ ਅਠਾਈ 'ਤੇ ਭਰੇ ਆ, ਤੀਹ 'ਤੇ ਭਰੇ, ਉਹਨਾਂ ਦੇ ਪੇਪਰ ਨਿਕਲ ਗਏ। ਇਸ ਕਰਕੇ ਆਪਾਂ ਕਹਿ ਨਹੀਂ ਸਕਦੇ ਕਿ ਲਾਸਟ ਟਾਈਮ ਉਹਦੀ ਕੀ ਚੱਲ ਰਹੀ। ਜਿਵੇਂ ਹੁਣ ਤੁਸੀਂ ਕਿਹਾ ਵਾ ਕਿ ਪੰਜ ਨੌ ਵੱਜ ਕੇ ਪੰਜ ਮਿੰਟ ਤੇ ਇਕਵੰਜਾ ਸੈਕਿੰਡ ਦੇ ਪੇਪਰ ਭਰੇ, ਤੁਹਾਡੇ ਪੇਪਰ ਨਹੀਂ ਨਿਕਲੇ, ਅਤੇ ਕਈ ਵੀਰ ਉਹ ਵੀ ਹੈਗੇ ਜਿਨ੍ਹਾਂ ਦੇ ਨੌ ਵੱਜ ਗਏ ਅਤੇ ਮੇਰੇ ਹਿਸਾਬ ਨਾਲ ਪੰਦਰਾਂ ਮਿੰਟ 'ਤੇ ਭਰੇ ਆ, ਅਠਾਈ ਮਿੰਟ 'ਤੇ ਭਰੇ, ਉਹਨਾਂ ਦੇ ਪੇਪਰ ਨਿਕਲ ਗਏ ਆ, ਠੀਕ ਹੈ। ਇਸ ਕਰਕੇ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਕਿ ਲਾਸਟ ਟਾਈਮਿੰਗ ਕੀ ਚੱਲ ਰਹੀ ਹੈ, ਲਾਸਟ ਟਾਈਮ ਕੁਝ ਵੀ ਨਹੀਂ ਹੈਗੀ ਇਸ ਦੀ, ਠੀਕ ਹੈ। ਉਸ ਤੋਂ ਬਾਅਦ ਇੱਕ ਵੀਰ ਦਾ ਮੈਸੇਜ ਹੈ, ਦਸੰਬਰ ਵਾਲੇ ਪੇਪਰਾਂ ਦਾ ਕਿੰਨਾ ਚਿਰ ਲਾਸਟ ਵੇਟ ਕਰਨੀ ਪੈਣੀ ਆ ਵੀਰੇ? ਵੀਰੇ ਬਸ ਹੁਣ ਤੁਹਾਨੂੰ ਪਤਾ ਵਾ ਕਿ ਕੋਟਾ ਜਿਹੜਾ ਵਾ ਉਹਨਾਂ ਨੇ ਵੰਡ ਦਿੱਤਾ ਵਾ, ਮਤਲਬ ਕਿ ਸਾਰੇ ਸ਼ਹਿਰਾਂ ਨੂੰ ਵੰਡ ਦਿੱਤਾ ਕੋਟਾ। ਹੁਣ ਬਸ ਜਿਹੜੇ ਪੇਪਰ ਨਿਕਲਣੇ ਵੀ ਸ਼ੁਰੂ ਹੋ ਹੀ ਜਾਣੇ ਵਾ ਇਹ ਵਾਲੇ ਵੀ, ਠੀਕ ਹੈ, ਦਸੰਬਰ ਵਾਲੇ, ਭਾਵੇਂ ਨੌ ਮੰਥ ਵਾਲੇ ਅਤੇ ਭਾਵੇਂ ਹੈਗੇ ਆ ਸਾਲ ਵਾਲੇ ਅਤੇ ਭਾਵੇਂ ਡੋਮੈਸਟਿਕ ਪੇਪਰ ਵਾ, ਠੀਕ ਹੈ। ਉਸ ਤੋਂ ਬਾਅਦ ਇੱਕ ਹੋਰ ਵੀਰ ਦਾ ਮੈਸੇਜ ਆ, ਭਾਜੀ ਮੈਂ ਦਸੰਬਰ 'ਚ ਦੋ ਹਜ਼ਾਰ ਤੇਈ 'ਚ ਪੇਪਰ ਫਿਲ ਕੀਤੇ ਸੀ ਪਰ ਅਜੇ ਤੱਕ ਨਹੀਂ ਨਿਕਲੇ। ਪੇਪਰ ਫਿਲ ਨੌ ਵੱਜ ਕੇ ਤੇਈ ਮਿੰਟ 'ਤੇ ਹੋਏ ਸੀ, ਕੀ ਪੇਪਰ ਨਿਕਲ ਸਕਦੇ ਆ? ਨਾਪੋਲੀ ਸਿਟੀ ਦੇ ਅਸੀਂ। ਹਾਂਜੀ ਵੀਰ ਜੀ, ਹਾਲੇ ਤੁਸੀਂ ਵੇਟ ਕਰੋ, ਤੁਹਾਨੂੰ ਪਤਾ ਵਾ ਕਿਹੜਾ ਕੋਟਾ ਵਾ ਉਹ ਵਧਿਆ ਵਾ ਹੁਣ, ਥੋੜ੍ਹੀ ਜਿਹੀ ਵੀਰੇ ਵੇਟ ਕਰ ਲਓ। ਹੁਣ ਜਿੱਥੇ ਆਪਾਂ ਇੰਨੀ ਵੇਟ ਕੀਤੀ, ਥੋੜ੍ਹੀ ਜਿਹੀ ਵੇਟ ਹੋਰ ਕਰੋ, ਪੇਪਰ ਨਿਕਲਦੇ ਹਾਲੇ ਜਿਹੜੇ ਆ ਚਾਂਸ ਹੈਗੇ ਵਾ। ਉਸ ਤੋਂ ਬਾਅਦ ਇੱਕ ਵੀਰ ਦਾ ਮੈਸੇਜ ਆਇਆ, ਹੈਲੋ ਵੀਰ ਜੀ, ਮੇਰੇ ਭਰੇ ਸੀ ਟਾਈਮਿੰਗ ਨੌ ਵੱਜ ਕੇ ਦੋ ਮਿੰਟ ਤੇ ਤਿੰਨ ਸਕਿੰਟ, ਨੌ ਮੰਥ, ਪੰਜੀ ਮਾਰਚ ਵਾਲੇ ਪੇਪਰ ਸੀ, ਨਿਕਲਣ ਦੇ ਚਾਂਸ ਹੈਗੇ ਆ ਵੀਰ ਜੀ ਦੱਸਿਓ। ਹਾਂਜੀ ਵੀਰ ਜੀ, ਪੇਪਰ ਨਿਕਲਣ ਦੇ ਜਿਹੜੇ ਚਾਂਸ ਹੈਗੇ, ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਵਿੱਚ ਪੇਪਰ ਭਰੇ ਆ ਉਹਨਾਂ ਦੇ ਵੀ ਪੇਪਰ ਨਿਕਲਦੇ ਹਾਲੇ ਚਾਂਸ ਹੈਗੇ ਆ, ਹਾਲੇ ਸਾਰੇ ਪੇਪਰ ਨਹੀਂ ਨਿਕਲੇ, ਠੀਕ ਆ। ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਜਿਨ੍ਹਾਂ ਨੇ ਦਸੰਬਰ 'ਚ ਪੇਪਰ ਫਿਲ ਕੀਤੇ ਸੀ ਉਹਨਾਂ ਦਾ ਵੀ ਤੁਹਾਨੂੰ ਪਤਾ ਪਹਿਲਾਂ ਚਾਂਸ ਇੱਕ ਹਿਸਾਬ ਦਾ ਘੱਟ ਗਏ ਸੀ, ਪਰ ਬਾਅਦ ਵਿੱਚ ਉਹਨਾਂ ਨੇ ਕੋਟਾ ਵਧਾ ਦਿੱਤਾ ਅਤੇ ਹੁਣ ਜਿਹੜੇ ਪੇਪਰ ਨਿਕਲਦੇ ਚਾਂਸ ਹੈਗੇ ਆ। ਹੋ ਸਕਦਾ ਕਿ ਭਾਵੇਂ ਜਿਹੜਾ ਵਾ ਦੋ ਹਜ਼ਾਰ ਚੌਵੀ ਦਾ ਇਹਦਾ ਕੋਟਾ ਵੀ ਵਧਾ ਦੇਣ ਥੋੜ੍ਹਾ ਮੋਟਾ ਹੋਰ, ਠੀਕ ਆ। ਇਸ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਵੇਟ ਕਰਨੀ ਚਾਹੀਦੀ ਹੈ ਹਾਲੇ ਹੋਰ। ਉਸ ਤੋਂ ਬਾਅਦ ਪੇਪਰ ਦਾ ਕੀ ਕਰੀਏ, ਅਪੁਆਇੰਟਮੈਂਟ ਤਾਂ ਮਿਲਣੀ ਨਹੀਂ ਪਈ। ਵੀਰ ਜੀ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੂੰ ਜਿਨ੍ਹਾਂ ਦੇ ਪੇਪਰ ਵੀ ਨਹੀਂ ਨਿਕਲੇ, ਠੀਕ ਹੈ। ਤੁਹਾਡੇ ਪੇਪਰ ਨਿਕਲ ਆਇਆ, ਤੁਸੀਂ ਤਾਂ ਇਹ ਗੱਲ ਕਹਿ ਰਹੇ ਕਿ ਪੇਪਰਾਂ ਦਾ ਕੀ ਕਰੀਏ, ਜਾਂ ਤੁਹਾਡੇ ਪੇਪਰ ਨਿਕਲ ਆਏ, ਮੇਰੇ ਹਿਸਾਬ ਨਾਲ ਨਿਕਲੇ ਹੋਣਗੇ ਤਾਂ ਤੁਸੀਂ ਆਹ ਗੱਲ ਕਹੀ ਹੈ ਕਿ ਪੇਪਰਾਂ ਦਾ ਕੀ ਕਰੀਏ, ਅਪੁਆਇੰਟਮੈਂਟ ਤਾਂ ਮਿਲ ਨਹੀਂ ਰਹੀ। ਵੀਰ ਜੀ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਪੇਪਰ ਹਾਲੇ ਤੱਕ ਨਿਕਲੇ ਹੀ ਨਹੀਂ ਆ, ਉਹ ਇਹੋ ਤਰਸਣ ਦਾ ਕਿ ਪੇਪਰ ਨਿਕਲ ਜਾਣ, ਅਪੁਆਇੰਟਮੈਂਟ ਦਾ ਬਾਅਦ 'ਚ ਵੇਖਿਆ ਜਾਊਗਾ। ਇਸ ਕਰਕੇ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਨੈਗੇਟਿਵ ਨਾ ਹੋਵੋ, ਕਿਉਂਕਿ ਜਦੋਂ ਤੁਸੀਂ ਨੈਗੇਟਿਵ ਹੁੰਦੇ ਜੇ ਤੁਹਾਨੂੰ ਜੇ ਤੁਹਾਡੇ ਕੰਮ ਆ ਉਹ ਨੋਰਮਲੀ ਗੱਲ ਹੈ ਕਿ ਤੁਹਾਡੇ ਕੰਮ ਜਿਹੜੇ ਉਹਦੇ 'ਤੇ ਨੈਗੇਟਿਵ ਜਿਹੜਾ ਪੁਆਇੰਟ ਵਾ ਉਹ ਜ਼ਿਆਦਾ ਅਸਰ ਕਰਦਾ ਵਾ। ਜੇਕਰ ਤੁਸੀਂ ਪੋਜ਼ੀਟਿਵ ਹੋਵੋਗੇ ਤਾਂ ਤੁਹਾਡੇ ਜਿਹੜਾ ਕੰਮ 'ਤੇ ਵਾ ਪੋਜ਼ੀਟਿਵ ਪੁਆਇੰਟ ਜਿਹੜਾ ਜ਼ਿਆਦਾ ਅਸਰ ਕਰਨਾ ਵਾ। ਇਸ ਕਰਕੇ ਨੈਗੇਟਿਵ ਨਾ ਸੋਚਿਆ ਕਰੋ। ਮੈਂ ਤੁਹਾਨੂੰ ਬਹੁਤ ਵੀਡੀਓ 'ਚ ਅੱਗੇ ਵੀ ਕਿਹਾ ਵਾ ਕਿ ਹਮੇਸ਼ਾ ਪੋਜ਼ੀਟਿਵ ਸੋਚਿਆ ਕਰੋ। ਜੇਕਰ ਪੇਪਰ ਤੁਹਾਡੇ ਨਿਕਲੇ ਆ, ਠੀਕ ਆ, ਫਿਰ ਤੁਹਾਡੇ ਸਮਝੋ ਕਿ ਕੋਈ ਨਾ ਕੋਈ ਹੋਊਗੀ ਗੱਲਬਾਤ, ਰੱਬ ਜੋ ਕਰਦਾ ਵਧੀਆ ਕਰਦਾ ਵਾ, ਉਹ ਵੇਖ ਵਾਖ ਕੇ ਸਾਰਾ ਕੁਛ ਫਿਰ ਹੀ ਬੜਾ ਸਾਰਾ ਕੁਛ ਹੁੰਦਾ ਵਾ। ਇਸ ਕਰਕੇ ਮੈਂ ਤੁਹਾਨੂੰ ਇਹੋ ਕਹੂੰਗਾ ਥੋੜ੍ਹੀ ਜਿਹੀ ਵੇਟ ਹੋਰ ਕਰ ਲਓ, ਜਿਹੜੀਆਂ ਅਪੁਆਇੰਟਮੈਂਟਾਂ ਵਾ ਉਹ ਵੀ ਜਲਦੀ ਹੀ ਓਪਨ ਹੋ ਜਾਣੀਆਂ ਵਾ, ਥੋੜ੍ਹੀ ਜਿਹੀ ਤੁਹਾਨੂੰ ਪਰ ਵੇਟ ਕਰਨੀ ਪੈਣੀ ਵਾ। ਉਸ ਤੋਂ ਬਾਅਦ ਇੱਕ ਹੋਰ ਵੀਰ ਦਾ ਮੈਸੇਜ ਆਇਆ, ਭਾਜੀ ਅਪੁਆਇੰਟਮੈਂਟਾਂ ਦਾ ਕੁਝ ਦੱਸੋ ਕਦ ਤੱਕ ਖੁੱਲ੍ਹਣਗੀਆਂ? ਵੀਰੇ ਹਾਲੇ ਤੱਕ ਕੋਈ ਅਪਡੇਟ ਨਹੀਂ ਆਈ, ਪਰ ਜਦੋਂ ਹੀ ਕੋਈ ਅਪਡੇਟ ਆਪਾਂ ਨੂੰ ਆਊਗੀ ਅਪੁਆਇੰਟਮੈਂਟਾਂ ਬਾਰੇ ਤੁਹਾਨੂੰ ਆਪਾਂ ਜ਼ਰੂਰ ਆਪਣੇ ਚੈਨਲ ਦੇ ਉੱਤੇ ਵੀਡੀਓ ਬਣਾ ਕੇ ਦੱਸਾਂਗੇ ਕਿ ਅਪਾਇੰਟਮੈਂਟਾਂ ਦਾ ਕੀ ਹਿਸਾਬ ਕਿਤਾਬ, ਪਰ ਅਪਾਇੰਟਮੈਂਟ ਖੋਲ੍ਹਣੀਆਂ ਹੀ ਪੈਣੀਆਂ ਨੂੰ। ਤੁਹਾਨੂੰ ਪਤਾ ਹੁਣ ਕੋਟਾ ਵੀ ਵਧਾਇਆ ਉਹਨਾਂ ਨੇ ਅਤੇ ਉਹਨਾਂ ਦੇ ਪੇਪਰ ਵੀ ਨਿਕਲਣੇ ਆ, ਅਤੇ ਉਸ ਤੋਂ ਬਾਅਦ ਅਪਾਇੰਟਮੈਂਟਾਂ ਖੋਲ੍ਹਣਗੇ ਅਤੇ ਵੀਜ਼ੇ ਲੱਗਣਗੇ, ਅਤੇ ਵੀਜ਼ੇ ਲੱਗਣਗੇ ਅਤੇ ਫੇਰ ਹੀ ਇੱਥੇ ਆਉਣਗੇ ਵੀਰ ਭਰਾ। ਇਹ ਥੋੜ੍ਹਾ ਇਕੱਲੇ ਨੂਲੇ ਹਾਊਸ 'ਤੇ ਆ ਜਾਣਗੇ। ਇਸ ਕਰਕੇ ਅਪਾਇੰਟਮੈਂਟ ਖੋਲ੍ਹਣੀਆਂ ਹੀ ਪੈਣੀਆਂ ਉਹਨਾਂ ਨੂੰ, ਪਰ ਥੋੜ੍ਹੀ ਤੁਹਾਨੂੰ ਵੇਟ ਕਰਨੀ ਪੈਣੀ ਵਾ। ਉਸ ਤੋਂ ਬਾਅਦ ਭਾਜੀ ਚਾਰ ਦਸੰਬਰ ਵਾਲੇ ਨਹੀਂ ਨਿਕਲੇ ਰਹੇ। ਵੀਰ ਜੀ ਪੇਪਰ ਵੇਟ ਕਰੋ, ਪੇਪਰ ਜਿਹੜੇ ਨਿਕਲਣੇ ਆ ਹੁਣ ਜਲਦੀ ਨਿਕਲਣੇ ਆ, ਠੀਕ ਆ। ਜਿਨ੍ਹਾਂ ਨੇ ਪੇਪਰ ਭਰੇ ਦਸੰਬਰ ਦੇ ਵਿੱਚ, ਉਹਨਾਂ ਦੇ ਪੇਪਰ ਨਿਕਲਣੇ ਹੀ ਨਿਕਲਣੇ ਵਾ। ਹੁਣ ਮੈਂ ਸਾਰਿਆਂ ਨੇ ਕਹਿੰਦਾ ਸਾਰਿਆਂ ਦੇ ਪੇਪਰ ਨਹੀਂ ਨਿਕਲਣੇ, ਜਿੰਨਾ ਜਿੰਨਾ ਦਾ ਮਤਲਬ ਕਿ ਕਿਸਮਤ 'ਚ ਹੋਏ ਪੇਪਰ, ਉਹਨਾਂ ਦੇ ਪੇਪਰ ਜਿਹੜੇ ਨਿਕਲਣੇ ਹੀ ਨਿਕਲਣੇ ਵਾ। ਉਸ ਤੋਂ ਬਾਅਦ ਮੈਸੇਜ ਆਇਆ, ਕਮੈਂਟ ਆਇਆ ਵੀਰ ਦਾ, ਭਾਜੀ ਅਪਾਇੰਟਮੈਂਟ ਕਬ ਮਿਲੇਗੀ, ਅਪ੍ਰੈਲ ਮੇ ਨਿਕਲੇ ਥੇ ਪੇਪਰ। ਲਓ ਵੀ ਵੀਰ ਮਿੱਤਰ ਦੇ ਇੱਕ ਦੇ ਅਪ੍ਰੈਲ 'ਚ ਪੇਪਰ ਨਿਕਲੇ ਜੇ, ਮੈਂ ਕਹਿਣਾ ਪੇਪਰ ਨਿਕਲ ਰਹੇ ਆ। ਆ ਵੀਰ ਦਾ ਕਮੈਂਟ ਵੀ ਵੇਲਾ ਆਇਆ, ਸਤਾਰਾਂ ਘੰਟੇ ਪਹਿਲਾਂ ਕਮੈਂਟ ਆਇਆ ਹਲੇ ਮੈਨੂੰ ਕਿ ਪੇਪਰ ਜਿਹੜੇ ਆ ਨਿਕਲੇ ਆ ਅਪ੍ਰੈਲ ਦੇ ਵਿੱਚ। ਵੀਰੇ ਅਪਾਇੰਟਮੈਂਟ ਦੀ ਕੋਈ ਅਪਡੇਟ ਆਊਗੀ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ, ਠੀਕ ਆ। ਹਾਂਜੀ, ਉਸ ਤੋਂ ਬਾਅਦ ਇੱਕ ਵੀਰ ਦਾ ਮੈਸੇਜ ਆਇਆ ਵਾ, ਭਾਜੀ ਮੈਂ ਦੋ ਦਸੰਬਰ ਪਚੈਂਸਾ ਤੋਂ ਸਾਲ ਵਾਲੇ ਪੇਪਰ ਭਰੇ ਸੀ, ਕੋਟੇ ਵਿੱਚ ਨਾਂ ਆਇਆ ਹੋਇਆ ਵਾ, ਕਦੋਂ ਤੱਕ ਨਿਕਲ ਸਕਦੇ ਨੇ? ਵੀਰ ਜੀ ਕੋਟੇ ਵਿੱਚ ਨਾਮ ਆਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਡੇ ਜਿਹੜੇ ਪੇਪਰ ਵਾ ਉਹ ਨਿਕਲ ਜਾਣੇ ਵਾ। ਕੋਟੇ ਵਿੱਚ ਨਾਮ ਆਉਣ ਦਾ ਮਤਲਬ ਇਹ ਹੁੰਦਾ ਕਿ ਤੁਹਾਡੀ ਉਹਨਾਂ ਨੇ ਇਨਵੈਸਟੀਗੇਸ਼ਨ ਜਿਹੜੀ ਵਾ ਉਹ ਸ਼ੁਰੂ ਕਰ ਦਿੱਤੀ ਆ। ਆਪਾਂ ਕਹਿ ਦਈਏ ਕਿ ਮੇਲ ਆ ਜਾਂਦੀ ਹੈ ਕਿ ਤੁਹਾਡੀ ਅਪਾਇੰਟਮੈਂਟ ਜਿਹੜੀ ਉਹ ਜਿਹੜੀ ਤੁਹਾਡੀ ਇਨਵੈਸਟੀਗੇਸ਼ਨ ਵਾ ਉਹ ਸ਼ੁਰੂ ਹੋ ਗਈ ਆ, ਠੀਕ ਆ। ਇਹਨੂੰ ਆਪਾਂ ਇਹ ਨਹੀਂ ਕਹਿੰਦੇ ਕਿ ਜੇਕਰ ਤੁਹਾਡਾ ਕੋਟੇ ਵਿੱਚ ਨਾਮ ਆ ਗਿਆ ਤੁਹਾਨੂੰ ਜਿਹੜੇ ਪੇਪਰ ਨਿਕਲਣੇ ਆ ਉਹ ਸ਼ੋਰ ਸੌ ਪਰਸੈਂਟ ਪੇਪਰ ਤੁਹਾਡੇ ਨਿਕਲਣੇ ਹੀ ਨਿਕਲਣੇ ਵਾ। ਕਈ ਵੀਰ ਉਹ ਵੀ ਹੈਗੇ ਜਿਨ੍ਹਾਂ ਦੇ ਕੋਟੇ ਵਿੱਚ ਨਾਮ ਨਹੀਂ ਆਇਆ, ਠੀਕ, ਉਹਨਾਂ ਦੇ ਪੇਪਰ ਵੀ ਨਿਕਲ ਗਏ, ਅਤੇ ਕਈ ਜਿਨ੍ਹਾਂ ਦਾ ਕੋਟੇ ਵਿੱਚ ਨਾਮ ਹੈ ਉਸ ਤੋਂ ਬਾਅਦ ਵੀ ਪੇਪਰ ਨਹੀਂ ਨਿਕਲੇ। ਇਸ ਕਰਕੇ ਕੋਟੇ ਵਿੱਚ ਨਾਮ ਆਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਡੇ ਜਿਹੜੇ ਪੇਪਰ ਵਾ ਉਹ ਨਿਕਲਣੇ ਹੀ ਨਿਕਲਣੇ ਵਾ। ਬਾਕੀ ਥੋੜ੍ਹੀ ਮੋਟੀ ਵੇਟ ਕਰੋ ਵੀਰ ਜੀ, ਦਸੰਬਰ ਵਿੱਚ ਪੇਪਰ ਫਿਲ ਕੀਤੇ ਤੁਸੀਂ, ਠੀਕ ਹੈ, ਥੋੜ੍ਹੀ ਜਿਹੀ ਵੇਟ ਕਰੋ। ਸਾਲ ਵਾਲੇ ਪੇਪਰ ਵਾ, ਸਾਲ ਵਾਲਾ ਕੋਟਾ ਵਧਿਆ ਵਾ ਹੁਣ, ਠੀਕ ਹੈ, ਪੇਪਰ ਨਿਕਲਣ ਦੇ ਚਾਂਸ ਵੀ ਹੋਰ ਵਧਣਗੇ। ਉਸ ਤੋਂ ਬਾਅਦ ਇੱਕ ਵੀਰ ਦਾ ਮੈਸੇਜ ਆ, ਭਾਜੀ ਮੇ ਪੇਪਰ ਨਹੀਂ ਨਿਕਲ ਰਹੇ ਨੌ ਮੰਥ ਵਾਲੇ। ਵੀਰੇ ਹੁਣ ਤੁਸੀਂ ਮੈਨੂੰ ਪਤਾ ਨਹੀਂ ਕਦੋਂ ਭਰੇ ਆ, ਜੇਕਰ ਤੁਸੀਂ ਭਰੇ ਆ ਦਸੰਬਰ ਵਿੱਚ ਅਤੇ ਜਾਂ ਭਰੇ ਤੁਸੀਂ ਦੋ ਹਜ਼ਾਰ ਚੌਵੀ 'ਚ ਮਾਰਚ ਵਿੱਚ, ਫਿਰ ਥੋੜ੍ਹੀ ਜਿਹੀ ਵੀਰੇ ਵੇਟ ਕਰੋ, ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਪਰ ਜੇਕਰ ਤੁਸੀਂ ਭਰੇ ਆ ਜਿਹੜੀ ਪਿਛਲੇ ਦੋ ਹਜ਼ਾਰ ਤੇਈ ਦੀ ਮਾਰਚ ਸੀ ਉਦੋਂ ਪੇਪਰ ਭਰੇ ਆ, ਫਿਰ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਬਹੁਤ ਘੱਟ ਵਾ, ਠੀਕ ਆ। ਉਸ ਤੋਂ ਬਾਅਦ ਇੱਕ ਵੀਰ, ਸਰ ਮੇਰੇ ਪੇਪਰ ਨਿਕਲ ਗਏ ਨੇ, ਪਰ ਕੀ ਲਿਖਿਆ ਵੀਰ ਨੇ, ਕਿ ਮੈਂ ਉਸ ਨੂੰ ਚੈੱਕ ਕਰਾ ਸਕਦਾ ਹਾਂ, ਓਰੀਜਨਲ ਨੇ? ਹਾਂਜੀ ਵੀਰ ਜੀ, ਤੁਸੀਂ ਇਹਦਾ ਤੁਹਾਨੂੰ ਮੈਂ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਦੱਸਦਾ ਕਿ ਜਿਨ੍ਹਾਂ ਜਿਨ੍ਹਾਂ ਦੇ ਪੇਪਰ ਨਿਕਲ ਰਹੇ ਆ, ਜੇਕਰ ਤੁਹਾਨੂੰ ਡਾਊਟ ਆ ਕਿ ਤੁਹਾਡੇ ਪੇਪਰ ਨਕਲੀ ਵਾ, ਨੂਲਾ ਹਾਊਸ ਤੁਹਾਡਾ ਨਕਲੀ ਵਾ, ਤੁਸੀਂ ਇਹਨੂੰ ਚੈੱਕ ਕਰਾ ਸਕਦੇ ਹੋ। ਨੂਲੇ ਹਾਊਸ ਦਾ ਨੰਬਰ ਹੁੰਦਾ ਇੱਕ, ਠੀਕ ਹੈ, ਉਹ ਨੰਬਰ ਨੂੰ ਤੁਸੀਂ ਵੀ ਐਫ ਐਸ ਵਿੱਚ ਕਾਲ ਕਰਕੇ ਵੀ ਐਫ ਐਸ ਦਾ ਨੰਬਰ ਤੁਸੀਂ ਲੈ ਸਕਦੇ ਹੋ ਔਨਲਾਈਨ। ਔਨਲਾਈਨ ਲਿਖ ਕੇ ਗੂਗਲ ਦੇ ਉੱਤੇ ਵੀ ਐਫ ਐਸ ਨੰਬਰ, ਤੁਹਾਨੂੰ ਉੱਥੋਂ ਨੰਬਰ ਮਿਲ ਜੂਗਾ। ਨੰਬਰ 'ਤੇ ਕਾਲ ਕਰਕੇ ਉਹਨਾਂ ਨੂੰ ਤੁਸੀਂ ਇਹ ਗੱਲ ਕਹਿਣੀ ਆ ਕਿ ਸਾਡਾ ਇਹ ਇਹ ਨਹੀਂ ਤੁਸੀਂ ਕਹਿਣਾ ਕਿ ਅਸੀਂ ਚੈੱਕ ਕਰਾਉਣਾ ਕਿ ਨਕਲੀ ਆ ਜਾਂ ਅਸਲੀ ਵਾ, ਇਹ ਨਹੀਂ ਤੁਸੀਂ ਚੈੱਕ ਕਰਾਉਣਾ। ਤੁਸੀਂ ਉਹਨਾਂ ਨੂੰ ਇਹ ਗੱਲ ਕਹਿਣੀ ਆ ਵੀ ਸਾਡਾ ਜਿਹੜਾ ਵਾ ਇਹ ਵੇਖਣਾ ਵਾ ਕਿ ਅਪਡੇਟ ਵਾ ਕਿ ਨਹੀਂ ਅਪਡੇਟ, ਮਤਲਬ ਕਿ ਇਹ ਇਹਦੀ ਡੇਟ ਹੈਗੀ ਆ, ਨੂਲਾ ਓਸਤਾ ਐਕਸਪਾਇਰ ਤਾਂ ਨਹੀਂ ਹੋਇਆ। ਇਹ ਗੱਲ ਕਹਿ ਕੇ ਤੁਸੀਂ ਆਪਣਾ ਚੈੱਕ ਕਰਾ ਸਕਦੇ ਜੇ। ਜੇਕਰ ਤਾਂ ਉੱਥੇ ਸ਼ੋਅ ਹੁੰਦਾ ਆ, ਉਹਨਾਂ ਨੇ ਕਹਿ ਦੇਣਾ ਤੁਹਾਨੂੰ ਕਿ ਇਹ ਇਹ ਸਹੀ ਵਾ ਜਾਂ ਇਹ ਅਪਡੇਟ ਹੋਣ ਵਾਲਾ ਵਾ, ਇਹ ਤੁਹਾਨੂੰ ਦੱਸ ਦੇਣਗੇ ਸਾਰਾ ਕੁਛ। ਅਤੇ ਜੇਕਰ ਤੇ ਨਾ ਸ਼ੋਅ ਹੋਇਆ ਕੁਛ ਵੀ ਉੱਥੇ, ਉਹਨਾਂ ਨੇ ਤੁਹਾਨੂੰ ਕਹਿ ਦਿੱਤਾ ਕਿ ਕੋਈ ਸ਼ੋਅ ਹੀ ਨਹੀਂ ਹੁੰਦਾ ਇਹ ਨੰਬਰ, ਇਹਦਾ ਮਤਲਬ ਤੁਹਾਡੇ ਜਿਹੜੇ ਨੂਲਾ ਓਸਤਾ ਵਾ ਨਕਲੀ ਵਾ। ਪਰ ਜੇਕਰ ਤੁਸੀਂ ਤੁਹਾਨੂੰ ਉਹਨਾਂ ਨੇ ਕਹਿ ਦਿੱਤਾ ਕਿ ਸਾਰਾ ਕੁਝ ਸਹੀ ਵਾ, ਇਹਦਾ ਮਤਲਬ ਤੁਹਾਡਾ ਜਿਹੜਾ ਨੂਲਾ ਓਸਤਾ ਵਾ ਉਹ ਓਰੀਜਨਲ ਵਾ, ਅਸਲੀ ਵਾ। ਠੀਕ ਹੈ ਮਿੱਤਰੋ, ਇੱਦਾਂ ਤੁਸੀਂ ਚੈੱਕ ਕਰਾ ਸਕਦੇ ਜੀ ਆਪਣਾ ਨੂਲਾ ਓਸਤਾ। ਲੋ ਜੀ ਮਿੱਤਰੋ, ਇਹਦੇ ਨਾਲ ਇਸ ਕਮੈਂਟ ਸਾਰੇ ਅੱਜ ਦੇ ਹੁੰਦੇ ਆ ਖਤਮ। ਜੇਕਰ ਤੁਹਾਡਾ ਕੋਈ ਸਵਾਲ ਹੈਗਾ, ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।